ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਹਾਂਜੀ, ਗਿਆਰਾਂ ਦਸ ਜੁਲਾਈ ਦੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਆਏ ਜੀ। ਜਿਹੜੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤੇ ਹੇਠ ਆਪਣਾ ਨੰਬਰ ਚੱਲੀ ਜਾਂਦਾ, ਇਹ 'ਤੇ WhatsApp ਕਰ ਸਕਦੇ ਆ ਜਾਂ ਕਾਲ ਕਰਕੇ ਵੀ ਦੱਸ ਸਕਦੇ ਆ ਜੀ। ਹਾਂਜੀ, ਬਾਜ ਬਾਜੀ ਆ ਗਈ ਗਿਆਰਾਂ ਜੁਲਾਈ ਦੋ ਹਜ਼ਾਰ ਚੌਵੀ, ਪਿੰਡ ਗੁਰਮੀਤੀ, ਜ਼ਿਲ੍ਹਾ ਫਿਰੋਜ਼ਪੁਰ ਜੀ। ਬਾਰਾਂ ਸੌ ਮੁੱਢ ਨੂੰ ਜੀ ਬਾਹਠ ਉੱਡੇ ਸੀ। ਤਿੰਨਾਂ ਕਬੂਤਰਾਂ ਨੇ ਸੱਤ ਦਾ ਟਾਈਮ ਕਰਤਾ ਤੇ ਤਿੰਨਾਂ 'ਚ ਹੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਸੈਬੀ ਜੈਦੇ ਵਾਲਾ ਸਾਂਝੀ, ਸੋਨੂੰ ਭੱਬਾ ਲੰਡਾ ਸਾਂਝੀ ਤੇ ਰਮਣਾ ਭੱਬਾ ਲੰਡਾ ਜੀ ਸਾਂਝੀ। ਇਹ ਤਿੰਨ ਕਬੂਤਰ ਰਹਿ ਗਏ ਸੀ ਜੀ, ਤਿੰਨਾਂ 'ਚ ਸਾਂਝੀ ਹੋ ਗਈ। ਫਿਰ ਅਗਲੀ ਬਾਜੀ ਹੈਗੀ ਦਸ ਜੁਲਾਈ ਦੋ ਹਜ਼ਾਰ ਚੌਵੀ, ਪਿੰਡ ਆ ਗਿਆ ਜੀ ਭੋਡੀਪੁਰਾ। ਇੱਥੇ ਉੱਡੇ ਸੀਗੇ ਜੀ ਪਚਵੰਜਾ ਬਾਰਾਂ ਸੌ ਮੁੱਢ ਨੂੰ, ਛੇਆਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ। ਬਾਜੀ ਸਾਂਝੀ ਹੋ ਗਈ ਛੇਆਂ ਜੀ। ਲੱਖਾ ਨੱਥੂ ਵਾਲਾ ਪਹਿਲਾ ਕੱਪ ਸੀਗਾ ਜੀ ਇਹਦਾ, ਪਹਿਲਾ ਨੰਬਰ ਬਣਾਇਆ ਸਾਂਝੀ, ਤੇ ਬਾਕੀ ਪੰਜਾਂ ਦੇ ਆਪਣੇ ਕੋਲ ਨਾਮ ਨਹੀਂ ਆਏ ਬਾਈ, ਤੇ ਇੱਕ ਹੀ ਨਾਂ ਆਇਆ ਸੀਗਾ। ਫਿਰ ਆ ਗਿਆ ਜੀ ਦਸ ਜੁਲਾਈ ਦੋ ਹਜ਼ਾਰ ਚੌਵੀ, ਪਿੰਡ ਛੀਨੀਵਾਲ ਬਰਨਾਲਾ, ਉਣਾਨਵੇਂ ਉੱਡੇ ਸੀਗੇ ਜੀ ਸਤਾਰਾਂ ਸੌ ਮੁੱਢ ਨੂੰ, ਵੀਹਾਂ ਕਬੂਤਰਾਂ ਨੇ ਸਾਢੇ ਸੱਤ ਦਾ ਟਾਈਮ ਕੀਤਾ ਜੀ। ਬਾਜੀ ਵੀਹਾਂ 'ਚ ਸਾਂਝੀ ਹੋ ਗਈ ਸੀਗੀ ਜੀ। ਪਰਚੀਆਂ ਪਾਈਆਂ ਨਾਮਾਂ ਦੀਆਂ। ਸਿਕੰਦਰ ਚੌਹਾਨ ਕੇ ਕੱਪ ਪਲਾ ਸਾਂਝੀ, ਦੂਜਾ ਜੀ ਤਰਲੋਚਨ ਮਾਛੀ ਕੇ ਕੱਪ ਪਲਾ ਸਾਂਝੀ, ਤੀਜਾ ਬਣਾਇਆ ਜੀ ਦਰਸ਼ਨ ਚੁੱਗਾ ਕੱਪ ਪਲਾ ਸਾਂਝੀ ਜੀ, ਚੌਥਾ ਬਣਾਇਆ ਚੇਤ ਖਾਈ, ਇਹਦਾ ਪੱਖਾ ਸੀਗਾ ਜੀ ਪਲਾ ਸਾਂਝੀ। ਫਿਰ ਆ ਗਏ ਜੀ ਸਾਂਝੀ ਵਾਲੇ ਗੁਰਵੀਰ ਚੰਨਣਵਾਲ, ਗੋਰਾ ਬਿਜਲ, ਗੁਰਨੂਰ ਦੀਵਾਨੇ ਤੇ ਬਾਕੀ ਦੂਜਿਆਂ ਦੇ ਨਾਂ ਬਾਈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਈ ਬਹੁਤ ਬਹੁਤ ਧੰਨਵਾਦ। ਤੇ ਆਹ ਆਪਣੀ ਕਬੂਤਰੀ ਆ ਕਾਲੀ, ਖੱਟੀਆਂ ਅੱਖਾਂ ਇਹਦੀਆਂ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।